ਅਮ ਤੁਸੀਂ ਦੇਖ ਸਕਦੇ ਹੋ ਪਰਵਾਦੇ ਚ ਇਹਦੇ ਕਿੰਨੀ ਖੁਸ਼ੀ ਆ ਸੋਨੇ ਹਾਰੀ ਲੱਗੇ ਨੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਜਗਾਂ ਮ ਜਿੱਤਾਂ ਆਪਾਂ ਬਾਬਾ ਜੀ ਵੱਲੋਂ ਵੱਡੀ ਸੇਵਾ ਕੀਤੀ ਆ ਰਹੀ ਆ ਅਗਲੇ ਘਰ ਚ ਸਾਰਿਆਂ ਨੇ ਦਰਸ਼ਨ ਦੇਣੇ ਨੇ ਜੀ ਅਜੇ ਆਪਾਂ ਤੀਜੇ ਘਰ ਚ ਆਏ ਆ ਅਜੇ ਹੋਰ ਕੰਮ ਕਰਨੇ ਨੇ ਕੋਈ ਤੁਸੀਂ ਸਹਾਇਤਾ ਕਰੋ ਬਾਰੇ ਬੈਠੋ ਤੁਹਾਡੇ ਮੈਂ ਉਹਨੇ ਹੜ ਗੋ ਇਹੋ ਜਿਹਾ ਕਲਾਬ ਲੈ ਆਉਣਾ ਕਲਾਬ ਲੈ ਆਉਣਾ ਬਹੁਤ ਵਕਤ ਦੀ ਲੋਕ ਦਾ ਹੀ ਪੀ ਰਹੇ ਲੋ 12 ਰੰਗੀਆਂ ਇਹ ਹੈ ਇਹਦਾ ਧੰਦਾ ਕਰਨ ਦੀ ਜਨ ਆ ਰਿਹਾ ਹੈ ਹਾਂ ਆ ਨਹੀਂ ਕਿਹਾ ਆ ਹੋਈਏ ਚਲੋ ਇੱਕ ਮਿੰਟ ਕੋਣੀ ਕੋਣੀ ਆ ਜਾ ਬਈ ਵੀਰ ਪਰਵਾਰ ਦੀ ਮਾਂ ਦਾ ਬਿਲਕੁਲ ਜੀ ਚਾਬੀ ਕਰਦੀ ਬਤਾਈ ਜਾ ਰਹੀ ਹੈ ਮੁੱਢਬ ਸੇਵਾ ਪੰਜਾਬ ਤੁਸੀਂ ਦੇਖ ਰਹੇ ਹੋ ਬਾਬਾਈ ਵੱਲੋਂ ਜੀ ਜਾ ਰਹੀ ਹੈ ਤਸਵੀਰਾਂ ਸੀ ਲਗਾਤਾਰ ਤੁਹਾਨੂੰ ਆਪਣੇ ਕੈਮਰੇ ਨਾਲ ਖਾਦੀ ਕਰ ਰਹੇ ਆ ਪਰਵਾਰ ਨੂੰ ਜੋ ਪਲੀਸ ਨੂੰ ਜੋ ਸੇਵਾ ਕੀਤੀ ਇਸ ਲਈ ਚਾਬੀ ਆ ਉਹਨਾਂ ਨੂੰ ਜਿਹੜਾ ਕੀ ਬਾਬਾਈ ਵੱਲੋਂ ਚਾਬੀ ਦੇ ਕੇ ਘਰ ਦੀ ਖੁਸ਼ੀ ਖਾਦੀ ਕੀਤੀ ਆ ਰਹੀ ਹੈ ਮੁੱਢਬ ਸੇਵਾ ਪੰਜਾਬ ਦਾ ਸਾਡਾ ਪ੍ਰਭਾਤ ਸਾਡੀ ਜਿੰਦੇ ਵਾਰੀ ਵੱਡੀ ਸੇਵਾ ਬਾਬਾਈ ਨੂੰ ਲੱਗਦਾ ਸ਼ਾਇਦ ਪੰਜਾਬ ਦਾ ਹਰ ਕੋਈ ਜਿਹੜਾ ਘਰ ਆ ਉਹ ਵੱਡ ਕੇ ਰਹਿ ਜਾਏਗਾ ਕੋਈ ਵੀ ਜਿਹੜਾ ਘਰ ਆ ਤੁਸੀਂ ਵੀ ਸੱਜੇ ਥੋੜਾ ਪਿੱਛੇ ਹੈ ਸੋਨੇ ਹਾਲ ਬਰਕਰਾਰ ਸਿਰੀਕਾ ਅੱਲਹੁ ਅਲਹੁ ਪਰਮਾਤਮਾ ਚੜ੍ਹਦੀ ਕਲਾ ਰੱਖੇ ਬਾਬਾ ਸਾਰਿਆਂ ਨੂੰ ਬੇਨਤੀ ਹੈ ਅਗਲੇ ਘਰ ਚ ਸਾਰਿਆਂ ਨੇ ਦਰਸ਼ਨ ਦੇਣੇ ਨੇ ਜੀ ਅੱਜ ਆਪਾਂ ਤੀਜੇ ਘਰ ਚ ਆਏ ਆ ਅੱਜੇ ਹੋਰ ਘਰ ਆਉਣੇ ਨੇਗੇ ਬਾਬਾ ਜੀ ਟੋਟਲ ਕਿੰਨੇ ਘਰ ਐ ਇਸ ਇਲਾਕੇ ਚ ਬੰਨਗੇ आवे एक ये बात करते हैं 12 में 10 12 में 12 12 ठीक है कितने हुए 2 2 हो गए टोटल कितनी जगह आई है तो लेंगे तो ये 600 600 पास कर ठीक है ये करना है कितने को करना है ये 300 ये बात है क्या होगा हमारा टाइमिंग लगा साइड में ਪੇ ਕਿਨੇ ਜੇ ਜੇ ਕਮਰੇ ਤਿਆਰ ਹੋ ਗਏ ਇਹ ਚਲ ਜਿਹੜੇ ਅਸੀਂ 25 ਡਿਗਰੀ ਨੂੰ ਲੋ ਕਰ ਦਿੱਤੇ ਸੀ ਹੋਰ ਬਾਲੇ ਦੀ ਬਰਸ਼ੂਸ਼ ਨਾਲ ਆਜੋ ਪਰ 14 ਘਾਟ ਅਸੀਂ ਦੇ ਰਿਹਾ ਸੀ ਇਹ ਨੂੰ ਸਪਰਤ ਕਰਿਆ ਤੇ ਇਹ 24 ਕੰਡੈਂਸਰ ਵਾਲਾ ਕਮਰਾ ਤਿਆਰ ਹੋ ਗਿਆ ਤੇ ਹੋਰ ਬਰਸ਼ੂਸ਼ ਹੋਰ ਜਦੋਂ ਸਪਰਤ ਕਰਦੇ ਆਮਲ ਬਈ ਬਰ ਗਿਆ ਬਾਲ ਆਹ ਖਾਈਂ ਕੁੰਮਰ ਆ ਗਿਆ ਬਲਦੂਸ਼ ਹੋੜ ਲੈਣੇ ਹੋੜ ਨਹੀਂ ਲਾਣੇ ਉੰਡਟ ਪਾੜੀ ਪਾੜੀ ਆਣੀ ਆ ਜੀ ਯਾਰ ਅੱਜ ਤੁਸਾਂ ਪਾਣੂ ਛੋਟੇ ਵੀ ਬੈਗ ਪਰ ਕਰਾ ਦੋ ਮੈਨੇ ਫੋਟੋ ਹੀ ਕਰਾਣੀ ਥੋੜਾ ਯਾ ਮਰਾਤਾ ਮੋਬਾਈਲ ਪਾ ਬਾਬਾ ਜੀ ਨਾ ਨਾ ਪਲੀਜ਼ ਆਵਾ ਬਾਕੀ ਕਿਰਪਾ ਕਰ ਬਰੇ ਸੋਨਿਆ ਸੋਨਾ ਸੀਤਾ ਤੁਸਾਂ ਵਰਗ ਮੈਮ ਕੋਲ ਤੇ ਹੋਰ ਹੋਰ ਤੁਹਾਰ ਦਾ ਵੀ ਥੋੜਾ ਜਾ ਤੁਹਾਰ ਦਾ ਉਹ ਅਮਮ ਉਹ ਕੈਮਰਾ ਬੰਨ ਹੀ ਕਰਿੰਦੇ ਇਸ ਵਾਰੀ ਹਾਂਜੀ ਜੀ ਸਿੱਖ ਸਾਹਿਬ ਹਾਂਜੀ ਬਾਬਾ ਜੀ ਸਾਹਮਣੇ ਇੱਕ ਮਿੰਟ ਬੋਲਾਈ ਸਮੂਹ ਨੇ ਸੋਹਣ ਸੂਰਜਾ ਰਹਾ ਫਤਿਹ ਜੀ ਜੀ ਸਾਹਿਬ ਹੀ ਕਰ ਲੈਣੇ ਬਾਈ ਹਾਂਜੀ ਹਾਂਜੀ ਬਸ ਇੱਕ ਮਿੰਟ ਹੋਰ ਜੀ ਅੱਜ ਕਿਹੜੇ ਮਕਾਨ ਬਣਾ ਕੇ ਦਿੱਤੇ ਗਏ ਆ ਕਿੰਨੇ ਟੋਟਲ ਮਕਾਨ ਬਣਾਏ ਗਏ ਨੇ ਤੇ ਹੁਣ ਤੱਕ ਕਿੰਨੇ ਦੇ ਦਿੱਤੇ ਗਏ ਆਪਣੇ ਅਸੀਂ ਅੱਜ ਜਿਹੜੇ ਨੇ 14 ਘਰ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ। ਤੋਂ ਪਹਿਲਾਂ ਵੀ ਕਰ ਚੁੱਕੇ ਹਾਂ ਅੱਗੇ ਵੀ ਸਾਡਾ ਕੰਮ ਚੱਲ ਰਿਹਾ ਹੈ ਤੇ ਇੱਕ ਉਹ ਗਿਣਤੀ ਮਿਲਤੀ ਤੋਂ 12 80 ਤੱਕ ਸਾਡਾ ਤੇ ਵੀ ਕੋਈ ਕੋਈ ਵੀ ਪਰਿਵਾਰ ਜਿਹੜਾ ਹੈ ਜਿੰਦਾ ਘਰ ਟੁੱਟ ਗਿਆ ਹੈ ਜਾਂ ਕਿ ਵਹਿ ਗਿਆ ਵਿੱਚ ਹੜ੍ਹਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹਨੂੰ ਘਰ ਦਿੱਤਾ ਜੇ ਕਾਥ ਜੀ ਟੋਟਲ ਕਿੰਨਾ ਨੁਕਸਾਨ ਹੋਇਆ ਕਿ ਕਿੰਨੇ ਮਕਾਨ ਹੜ੍ਹ ਪੀੜਤਨਾਂ ਖਰਾਬ ਹੋ ਚੁੱਕੇ ਨੇ ਤੇ ਤੁਹਾਡੇ ਵੱਲੋਂ ਕਿੰਨੀ ਜਾਣੀ ਦੀ ਸਹਾਇਤਾ ਕੀਤੀ ਜਾ ਰਹੀ ਹੈ ਅਸਾਂ ਸਾਨੂੰ ਜੋ ਡੀਸੀ ਸਾਹਿਬ ਗੁਰਦਾਸਪੁਰ ਔਰ ਅੰਮ੍ਰਿਤਸਰ ਔਰ ਤਰਨਤਾਰਨ ਅੱਗੇ ਆਪ ਆਪਣਾ ਆ ਗਿਆ ਜਿਹੜਾ ਫੋਜ਼ਪੁਰ ਜੋ ਸਾਨੂੰ ਦੱਸ ਰਹੇ ਨੇ ਅਸੀਂ ਕਰ ਰਹੇ ਹਾਂ ਅਸੀਂ ਥਰੂ ਚੈਨਲ ਚੱਲ ਰਹੇ ਹਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਸੋ ਜਿਵੇਂ ਜਿਵੇਂ ਪ੍ਰਸ਼ਾਸਨ ਤੋਂ ਦੱਸੀ ਜਾ ਰਿਹਾ ਹੈ ਇਹ ਘਰ ਬਣਾਉਣ ਦੀ ਲੋੜ ਹੈ ਇਹ ਕੋਸੀ ਹੋਵੇ ਪੜਾਈ ਜਾਵੇ ਤਾਂ ਖਾਸ ਕਿਹੜਾ ਘਰ ਬਣਾ ਕੇ ਦਿੱਤਾ ਜਾ ਰਿਹਾ ਤੁਹਾਡੇ ਕੋਲੋਂ ਉਹਦੇ ਵਿੱਚ ਕਿਹੜੀ ਕਿਹੜੀ ਸਹੂਲਤਾਂ ਕੋਲ ਆ ਦੇ ਰਹੇ ਤੇ ਕਿੰਨਾ ਚਿਰ ਲੱਗਦਾ ਇਹ ਘਰ ਬਣਾਉਣ ਨੂੰ ਸਭ 180 ਅਸੀਂ ਪਹਿਲੇ ਘਰ ਜਿਹੜਾ ਸਟਾਰਟਿੰਗ ਵਿੱਚ ਬਣਾਇਆ ਸੀ ਉਹ 72 ਘੰਟਿਆਂ ਵਿੱਚ ਬਣਾਇਆ ਸੀ ਤੇ ਅਸੀਂ ਪ੍ਰੋਮਿਸ ਕੀਤਾ ਸੀ 25 ਤਰੀਕ ਨੂੰ ਅਗਲੇ ਘਰ ਅਸੀਂ 48 ਘੰਟਿਆਂ ਵਿੱਚ ਬਣਾਵਾਂਗੇ ਪਰ ਮਾਰੇ ਦੀ ਬਖਸ਼ਿਸ਼ ਸਦਕਾ ਅਸੀਂ ਹੁਣ ਜਿਹੜੇ ਘਰ ਅੱਜ 14 ਦੇ ਰਹੇ ਹਾਂ ਉਹ ਅਸੀਂ 24 ਘੰਟਿਆਂ ਵਿੱਚ ਬਣਾਇਆ ਉਹ 24 ਘੰਟਿਆਂ ਵਿੱਚ ਅਸੀਂ ਕਾਰ ਕੰਪਲੀਟ ਕਰਕੇ ਹੈਂਡਓਵਰ ਕਰ ਦਿੱਤਾ ਹੈ। ਘਰ ਵਿੱਚ ਕਿਹੜੀਆਂ ਸਹੂਲਤਾਂ ਹੁੰਦੀਆਂ ਉਹ ਸਿੱਧਾ ਦੇਖੋ ਦੋ ਕਮਰੇ ਨੇ 13x11 ਦੇ ਠੀਕ ਹੈ। ਔਰ ਸਾਰਾ ਫਰਨੀਚਰ ਹੈ ਉਹਦੇ ਵਿੱਚ ਬੈੱਡ ਨੇ, ਗੱਦੇ ਨੇ, ਕੱਪੜੇ ਲੱਗਾਈਆਂ, ਚਾਦਰਾਂ ਸਾਰਾ ਕੁਝ ਹੈ। ਔਰ ਇੱਕ ਕਿਚਨ ਹੈ। ਕਿਚਨ 'ਚ ਸਾਰਾ ਸਮਾਨ ਹੈ, ਫ੍ਰਿਜ ਹੈ ਔਰ ਸਾਰੇ ਬਰਤਨ ਨਿਊ ਦਿੱਤੇ ਨੇ ਅਸੀਂ ਸਪੋਟੀ ਔਰ ਰਾਸ਼ਨ ਘੱਟ ਵਰਤ 3 ਮਹੀਨਿਆਂ ਦਾ। ਅਸੀਂ ਰਾਸ਼ਨ ਦੇ ਦਿੱਤਾ ਹੈ। ਵਾਸ਼ਿੰਗ ਮਸ਼ੀਨ ਦਿੱਤੀ ਹੈ ਕਾਰ ਉੱਤੇ ਥੋੜਾ ਉੱਲੀ ਇੱਕ ਲੌਬੀ ਦੇ ਦਿੱਤੀ ਹੈ ਡਾਈਨਿੰਗ ਰੂਮ ਸਮਝ ਲੋ ਜਾਂ ਜੋ ਵੀ ਤੁਸੀਂ ਔਰ ਵਾਸ਼ਰੂਮ ਦੇ ਦਿੱਤਾ ਹੈ ਇਹ ਲਗਭਗ 1000 ਸਕਰ ਫੁੱਟ ਦਾ ਘਰ ਹੈ ਕੱਛਤੀ ਐਸ ਨੂੰ ਬਣਾਉਣ ਲੱਗੇ ਇਹ ਸੇਵਾਦਾਰ ਵੀ ਇੰਨਾ ਨਹੀਂ ਕਿ ਕਿੰਨੇ ਸੇਵਾਦਾਰ ਤੁਹਾਡੇ ਨਾਲ ਇਸ ਦਾ ਪ੍ਰਕਰਮ ਦੇ ਦੇਖੋ ਇਸ ਘਰ ਦੇ ਵਿੱਚ ਹੁਣ ਜਿਹੜੇ ਸਾਡੇ ਮੌਜੂਦਾ ਵਰਕਰ ਲੱਗੇ ਹੋਏ ਨੇ ਸਵਾ 100 ਬੰਦਾ ਲੱਗਾ ਹੈ ਤੇ ਇਹ ਮੈਨੇਜਮੈਂਟ ਔਰ ਪਰਚੇਜ ਸਾਰੇ ਜਿਸੀਂ ਮਿਲਾ ਲੀਏ ਤਾਂ 200 ਬੰਦਾ ਸਾਡਾ ਇਸ ਕਾਰ ਜਿੱ ਲਈ ਲੱਗਾ ਹੋਇਆ ਤਾਂ ਇੱਕ ਕਾਰ ਇੱਕ ਦਿਨ ਵਿੱਚ ਇੱਕ 24 24 ਘੰਟੇ ਦੇ ਬਣਦੇ। ਤੇ ਕਾਰ ਤੇ ਕਿੰਨੀ ਮਾਉਂਟ ਲੱਗਦੀ ਹੈ ਇੱਕ ਕਾਰ ਨੂੰ ਬਣਾਉਣ ਦੀ 6.5 ਲੱਖ ਰੁਪਿਆ ਮਾਉਂਟ ਹੈ। ਲੱਖ ਰੁਪਿਆ ਦਾ ਘਰ ਦਾ ਸਾਰਾ ਸਮਾਨ ਹੈ। ਟੁੱਟਰੀ 100 ਕੋਈ ਘਰ ਛੋਟਾ ਵੀ ਬਣਾ ਰਿਹਾ ਐਵਰੇਜ 5 ਲੱਖ ਹੈ। ਕਈ ਕਾਰ ਦੀ ਜਗ੍ਹਾ ਹੀ ਨਹੀਂ ਹੈਗੀ ਉਹਨਾਂ ਕੋਲ। ਤੋਂ ਐਵਰੇਜ 5 ਹੈ ਵੱਡਾ ਘਰ 6.5 ਛੋਟਾ ਘਰ 5 ਲੱਖ 5.5 ਦਾ। ਸੋ ਬਹੁਤ ਵੱਡੀ ਅਮਾਉਂਟ ਆ ਜਾਂਦੀ ਹੈ ਇਹ ਕਲੀ ਟ੍ਰਸਟ ਦੇ ਰਹੇ ਆ ਤੇ ਜਾਂ ਕੋਈ ਸਰਕਾਰ ਦੇ ਦੇਖੋ ਟ੍ਰਸਟਾਂ ਕੋਲ ਤਾਂ ਕੋਈ ਆਪਣੀ ਫੈਕਟਰੀ ਨਾ ਮਾਇਆ ਦੀ ਜਾਂ ਕੋਈ ਕੋਈ ਬਿਜ਼ਨਸ ਹੈ ਟ੍ਰਸਟਾਂ ਦਿੱਤਾ ਦਸਵੰਦ ਦੀ ਦਿੱਤੀ ਮਾਇਆ ਹੀ ਸਫਲਾ ਕਰਨ ਵਾਸਤੇ ਆ ਇਹ ਹੈ ਵੀ ਉਹ ਠੀਕ ਜਗ੍ਹਾ ਲਾਇਆ ਜਾਏ ਔਰ ਪਲੱਸ ਉਸ ਮਾਇਆ ਨੂੰ ਸੇਵਿੰਗ ਕਿਵੇਂ ਕੀਤੀ ਜਾਏ ਅਸੀਂ ਕੰਪਨੀਆਂ ਤੋਂ ਸਮਾਨ ਲੈ ਰਹੇ ਆ ਬੇਨਤੀ ਕਰਦੇ ਆ ਵੀ ਤੁਸੀਂ ਘੱਟ ਰੇਟ ਲਾਓ ਜਾਂ ਸੇਵਾਦ ਸਮਾਨ ਦਿਓ ਇਸਾ ਕਰਦੇ ਕਰਦੇ ਜਿਹੜੀ ਅਮਾਉਂਟ ਹੈ ਕਾਰਜ਼ ਹੈ ਉਹ ਜੇ ਕਿਸੇ ਨੇ ਸਾਨੂੰ 100000 ਰੁਪਏ ਦਿੱਤਾ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਲੱਖ ਨੂੰ 1.5 ਲੱਖ ਬਣਾ ਦਈਏ ਕਿ ਇਸ ਨੂੰ ਬਣਾਉਣ ਦਾ ਤਰੀਕਾ ਅਥੀ ਕੰਮ ਕਰ ਲਈਏ ਸੇਵਿੰਗ ਕਰ ਲਈਏ ਦਿਨ ਰਾਤ ਮਿਹਨਤ ਕਰ ਲਈਏ ਰਾਤ ਨੂੰ ਵੀ ਕੰਮ ਕਰੀਏ ਜਿਨ੍ਹਾਂ ਨੇ ਸਮਾਨ ਦਿੱਤਾ ਉਹਨੂੰ ਰਿਕੁਐਸਟ ਕਰ ਲਈਏ ਕਿ ਘੱਟ ਕੀਮਤ ਤੇ ਦੇ ਦਿਓ ਐਹੀ ਕਾਰਜ ਇਹ ਖਾਸਾ ਹੀ ਕੋਈ ਸੰਸਥਾ ਕਾਫੀ ਗਰਾਉਂਡ ਜ਼ੀਰੋ ਤੋਂ ਲੱਗੀ ਹੋਈ ਹੈ ਪਹਿਲੇ ਦਿਨ ਤੋਂ ਅਸੀਂ ਦੇਖ ਰਹੇ ਹਾਂ ਕੋਈ ਡੋਨਰ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਜਾਂ ਆ ਸਾਡੇ ਹਰਮੀਤ ਸਿੰਘ ਜੀ ਨੇ ਇਹ ਤੁਹਾਨੂੰ ਡੱਸ ਦੇ ਦਿੰਦੇ ਨੇ ਜਾਂ ਈਮੇਲ ਆਈਡੀਆ ਦੇ ਦਿੰਦੇ ਨੇ ਆਓ ਜੀ ਦੱਸੋ ਜੀ ਤਾਂ ਉਹ ਨੰਬਰ ਦੇ ਦਿੰਦੇ ਨੇ ਇਹ ਸਾਡੇ ਭਾਈ ਸਾਹਿਬ ਨੇ ਸਾਰਾ ਤੁਹਾਨੂੰ ਦੇ ਦਿੰਦਾ ਸਾਹਿਬ ਜੀ ਆਪਾਂ ਕੰਮ ਕਰਦੇ ਹਾਂ ਮੇਰਾ ਨਾਮ ਜੀ ਡਾਕਟਰ ਹਰਮੀਤ ਸਿੰਘ ਹੈਗਾ ਤੇ ਮੈਂ ਇੱਥੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ ਇਹਦੇ ਵਾਸਤੇ ਜੇ ਕਿਸੇ ਨੇ ਫੰਡਸ ਦੀ ਜਾਂ ਕਿਸੇ ਤਰੀਕੇ ਦੀ ਕੋਈ ਸੇਵਾ ਕਰਨੀ ਹੋ ਮੈਨੂੰ ਕੰਟੈਕਟ ਕਰ ਸਕਦਾ ਜੀ ਮੇਰਾ ਨੰਬਰ ਹੈ 9711193845 ਈਮੇਲ ਆਈਡੀ ਹੈਗਾ ਹਰਮੀਤ ਸਿੰਘ @badosahib.org ਤੇ ਬਾਕੀ ਜੇ ਤੁਸੀਂ ਕੋਈ ਡਾਇਰੈਕਟ ਡੋਨੇਸ਼ਨ ਵੀ ਦੇਣਾ ਚਾਹੋ ਤਾਂ www.badosahib.b a r u s a h i v.org ਤੇ ਜਾ ਕੇ ਤੁਸੀਂ ਡੋਨੇਟ ਕਰ ਸਕਦੇ ਹੋ। ਨਾਲਕ ਸੰਗਿਆ ਨਾ ਪਿੰਡ ਜਾਫਰਕੋਟ ਆ। ਇਹੀ ਵੇ ਤੁਹਾਡੇ ਨਾਲ ਜਿਹੜਾ ਤੁਹਾਨੂੰ ਕੰਡੀਸ਼ਨ ਜਾਨਾ ਗਿਆ। ਇਹ ਜੀ ਪਾਣੀ ਆਇਆ ਸਾਡੀ ਬਹੁਤ ਮੁਸ਼ਕਲ ਹੋ ਗਈ। ਸਾਰਾ ਪਾਣੀ ਭਰ ਗਿਆ ਕੋਟੇ ਦੇਖ ਦੇ ਦੇ ਪੈਸਾ ਇਹ 20 ਦੇ ਵਜੇ ਸੇ ਬਾਹਰ ਹੀ ਲਾਇਆ ਕਿੰਨਾ ਬੁਨਖਸਾਨ ਹੋ ਗਿਆ ਨੁਕਸਾਨ ਬੜਾ ਹੋ ਗਿਆ ਇਹ ਤੁਹਾਰਾ ਸੀ ਪ੍ਰਸ਼ਾਸਨ ਹੁਣ ਮਦਦ ਕੀਤੀ ਗਈ ਸੀ ਤੁਹਾਡੀ ਹਾਂਜੀ ਸਰਕਾਰ ਹੁਣ ਮਦਦ ਕੀਤੀ ਗਈ ਨਹੀਂ ਨਹੀਂ ਕੋਈ ਨਹੀਂ ਕੀਤੀ ਬਾਬਾ ਜੀ ਆਏ ਫਿਰ ਦਾਦਾ ਜੀ ਕੋਈ ਨਾ ਮਦਦ ਕੀਤੀ ਕੋਈ ਨਾ ਮਦਦ ਕੀਤੀ ਕਿਕਰ ਬਣਾ ਕੇ ਦਿੱਤਾ ਸਰ ਤੇ ਜੇ ਨਾਮ ਦੇ ਦੇ ਨਾਮ ਦੇ ਦੇ ਫਿਰ ਸਾਡਾ ਮੁਸ਼ਕਲ ਹੀ ਆ ਜਾਵੇ ਬਾਹਰ ਵਾਲਾ ਸਾਥ ਹਾਂਜੀ ਹਾਂਜੀ ਤੇ ਹੁਣ ਉਹਨਾਂ ਦਾ ਧੰਨਵਾਦ ਕਰਨੇ ਚਾਹੋ ਬਹੁਤ ਧੰਨਵਾਦ ਬਾਬਾ ਜੀ ਸੰਤਾਂ ਦਾ ਧੰਨਵਾਦ ਬੋਲਾ ਜਨਾਮ ਕਾ ਹ ਜਿਨਾਮ ਕਾ ਨਾ ਸਰਦਾਤਾਨਾ ਠੀਕ ਹਾਂ ਤੁਸੀਂ ਪੈਂਦੀ ਰੱਖ ਲੋ ਬਸ ਨਾ ਕੋਈ ਨਹੀਂ ਥੋੜਾ ਨੀਚੇ ਰੱਖ ਲੋ ਕੋਈ ਗੱਲ ਨਹੀਂ ਪੈਸਾਰੇ ஓਕੇ ਹਾਂ ਤੇਰੀ ਉਹ ਗਾਂਡੀ ਸਾਜਾ ਟੀਵੀ ਅੱਜ ਇੱਥੇ ਆਏ ਹੋ ਔਰ ਬੜਾ ਵੱਡਾ ਉਪਰਾਲਾ ਕਲਗੀਧਾ ٹرسٹ ਵੱਲੋਂ ਠੀਕ ਇਹ ਕਹਿਣਾ ਚਾਹੂਗਾ ਦੇਖੋ ਜੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਨਦਤੀਆਂ ਕਲਗੀਧਾ ٹرسٹ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਜੀ ਸਾਕਸੀ ਸਾਨੀ ਨਾਮ ਅਮਰਤ ਸਰਪੂਗੜੀ ਦੇ ਸੀਨੇ ਸਾਹੇ ਉਹਨਾਂ ਦਾ ਕਲਗੀ ਦਾ ਟਰੱਸਟ ਲਗਾਤਾਰ ਰਾਮਧਾਰਿਆ ਜਿਹੜੇ ਤੋਂ ਦੇਹੜਾ ਆ ਰਿਹਾ ਸੀ ਸਾਡੇ ਤੇ ਆਈ ਦੇਹੜਾ ਹੈ इवन ਇਹ ਤੋਂ ਪਹਿਲਾਂ ਵੀ ਜਦੋਂ ਸ਼ੁਰੂ ਦੇ ਵਿੱਚ ਜਿਹੜੇ ਦੇਹੜਾ ਆਏ ਨੇ 26 27 ਮਾਈਕ ਓਨ ਕਰ ਲਓ ਚਲੋ 25 ਤੋਂ ਸ਼ੁਰੂ ਹੋ ਗਿਆ ਸੀ ਬਸ ਬੇਸਿਕਲੀ ਜਿਹੜਾ ਜਿਹੜਾ 26 27 ਨੂੰ ਆਏ ਨੇ ਉਹਦੇ ਵਿੱਚ ਵੀ ਕਲਗੀ ਦਾ ਟਰੱਸਟ ਵੱਲੋਂ ਸਾਨੂੰ ਇਮੀਡੀਏਟਲੀ ਜਿਹੜੀਆਂ ਸਰਵਾਈਵਰ ਲਿਸਟ ਕਮੈਂਡੀ ਉਹਨਾਂ ਨੂੰ ਵੀਡੀਓਆਂ ਸੁਣਨ ਨੂੰ ਕੋ ਮਾਰਵਾਕੀਆਂ ਹੋਈਆਂ ਕਰਵਾਈਆਂ ਗਈਆਂ ਸੀ ਜਿਵੇਂ ਕਿ ਤੁਸੀਂ ਉਹਨਾਂ ਜੋ ਕਾਫੀ ਜਾਣੇ ਉੱਥੇ ਸੀਗੇ ਉਸ ਵੀਡੀਓ ਮਾਰੀ ਤੁਸੀਂ ਉਦੋਂ ਵੀ ਦੇਖਿਆ ਹੈ ਪੁਰਰਾ ਸਾਹ ਦੇ ਕੋਲ ਜਿਹੜੀ ਕੁੜੀ ਸੀਗੀ ਉੱਥੇ 6 ਵੀਡੀਓਆਂ ਗਈਆਂ ਜਾਂਦੇ ਆ ਰਿੰਗ ਨੇ ਫਿਰ ਉਹਨੇ ਬਾਕੀ ਜ਼ਿਲ੍ਹੇ ਚ ਫੇਚਿਆ ਤਾਂ ਜਿਹੜਾ ਇਹ ਉਪਰਾਲਾ ਹੈਗਾ ਜੀ ਇਹ ਬਿਲਕੁਲ ਨਵਿਕਲਾ ਉਪਰਾਲਾ ਹੈ ਇਦੇ ਵਿੱਚ ਕਾਫੀ ਡਿਸਕਸ਼ਨਸ ਹੋਈਆਂ ਡਿਪਟੀ ਕਮਿਸ਼ਨਰ ਸਾਹਿਬ ਦੀਆਂ ਕਲਗੀਦਰ ٹرسٹ ਦੇ ਨਾਲ ਤੇ ਇਹਨਾਂ ਨੇ ਅੱਗੇ ਫਤਵਾ ਦਾਇਆ ਕਿ ਕਿਸੇ ਸੰਬੰਧ ਤੋਂ ਕਿਵੇਂ ਕੋਈ ਵੱਡੀ ਮਤ ਕਰ ਸਕਦੇ ਤਾਂ ਉਹਦੇ ਵਿੱਚ ਡਿਸਕਸਰਸ ਦੇ ਵਿੱਚ ਜਿਹੜੀਆਂ ਵਾਜੋ ਜੁਬਰੀਆਂ ਹੋਈਆਂ ਸਾਬ ਕਲਗੀਦਰ ٹرسٹ ਦੇ ਵਿੱਚ ਹੋਈਆਂ ਉਹ ਫਿਰ ਤੇ ਸਾਹਮਣੇ ਆਈ ਸਭੀ ਆ ਚੀਜ਼ਾਂ ਵੀ ਕੀਤੀਆਂ ਜਾ ਸਕਦੀਆਂ ਜਿਹੜੀਆਂ ਅੱਗੇ ਸ਼ਾਇਦ ਕਿਸੇ ਨੇ ਨਹੀਂ ਕੀਤੀ। ਸੋ ਇਹ ਇਹਦੇ ਵਿੱਚ 8 ਘਰ ਇਹ ਆਲਰੇਡੀ ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਲਗੀ ਦਾ ਟ੍ਰਸਟ ਵੱਲੋਂ ਦਿੱਤੇ ਜਾ ਚੁੱਕੇ ਨੇ 6 ਘਰ ਜਿਸ ਵਰਤਿਤ ਕੀਤੇ ਨੇ ਜਿਹੜੇ ਲਾਭਪਾਤਰੀ ਸੀਗੇ ਬੈਨੇਫਿਸ਼ੀਰੀਜ਼ ਜਿਨ੍ਹਾਂ ਦੇ ਘਰ ਡੈਮੇਜ ਹੋਏ ਨੇ। ਸੋ ਉਹਨਾਂ ਨੂੰ ਆ ਜਿਵੇਂ ਅਸੀਂ ਘਰ ਦੇਖ ਰਹੇ ਹਾਂ ਜਿਹੜਾ ਇਹ ਫੈਬ੍ਰिकेटेड ਘਰ ਬਣਾ ਕੇ ਦਿੱਤਾ ਹੈ। ਇਹ ਘਰ ਦੇ ਵਿੱਚ ਦੋ ਕਮਰੇ ਨੇ, ਕਿਚਨ ਹੈ, ਲਿਵਿੰਗ ਏਰੀਆ ਹੈ, ਵਾਸ਼ਿੰਗ ਏਰੀਆ ਹੈ। ਸੋ ਆਪਣੇ ਆਪ ਚ ਸੰਪੂਰਨ ਸਰਵਿਸ। ਇੱਕ ਤੁਹਨ ਲੱਗਦਾ ਕਿ ਜਿਹੜਾ ਪ੍ਰੀ ਫੈਬ੍ਰੀਕੇਟਿਡ ਦਾ ਕਨਸੈਪਟ ਹੈ ਗਵਰਨਮੈਂਟ ਸ਼ੁੱਡ ਆਲਸੋ ਅਡਾਪਟ ਥਿਸ ਕਨਸੈਪਟ ਪ੍ਰੀ ਫੈਬ੍ਰੀਕੇਟਿਡ ਦਾ ਜੀ ਕਿਸ ਕਨਟੈਕਸਟ ਅਡਾਪਟ ਮਤਲਬ ਘਰ ਬਣਾ ਕੇ ਦੇ ਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦੀ ਰਿਕਮੈਂਡੇਸ਼ਨ ਕੋਈ ਗਵਰਨਮੈਂਟ ਕੋ ਹੋਵੇ ਜਿਹੜਾ ਕਰੰਟਲੀ ਕਰੰਟਲੀ ਜਿਹੜਾ ਉਹਦਾ ਅਸੀਂ ਹਾਊਸ ਕੰਪਨਸੇਸ਼ਨ ਦਿੰਨੇ ਆ ਅੱਛਾ ਜੀ ਜਿਨ੍ਹਾਂ ਦਾ ਵੀ ਮਕਾਨ ਡੈਮੇਜ ਹੁੰਦਾ ਹੈ ਕਿ ਜਿਹੜੀ ਸਿਵਲ ਸੁਸਾਇਟੀ ਵੱਲੋਂ ਜਿਵੇਂ ਇਹ ਪਹਿਲ ਕਰਮੀ ਹੈ ਤੋ ਇਹ ਹੈਗੀ ਆ ਪੂਰਾ ਦਾ ਪੂਰਾ ਘਰ ਬਣਾ ਕੇ 3D ਫੈਬ੍ਰੀਕੇਟਡ ਉਹ ਦਿੱਤਾ ਜਾ ਰਿਹਾ ਹੈ। ਐਕਸੈਪਟੇਬਿਲਿਟੀ ਕਿੱਦਾਂ ਦੀ ਹੈ ਜੀ ਜਿਹੜੇ ਲੋਕ ਜਿਨ੍ਹਾਂ ਨੂੰ ਇਹ ਘਰ ਦਿੱਤੇ ਜਾ ਰਹੇ ਤੁਸੀਂ ਹੁਣ ਤੱਕ ਇਹਦੇ ਬਾਰੇ ਲੋਟ ਕੀਤਾ ਹੈ। ਅੱਛਾ ਜੀ ਲੋਕਾਂ ਲੋਕੀ ਖੁਸ਼ ਨੇ ਕਿਉਂਕਿ ਨੀਟ ਐਂਡ ਕਲੀਨ ਘਰ ਹੈ। ਫਿਰ ਜਿਸ ਤਰੀਕੇ ਨਾਲ ਇਹਦੀ ਬੰਤਰ ਹੈਗੀ ਆ ਇਹ ਤੋਂ ਪਛਾਣ ਤੋਂ ਪ੍ਰੋਪਰਲੀ ਇਨਸੂਲੇਟਡ ਹੈ ਜਿਹੜੀ ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ ਜਿਵੇਂ ਗਰਮੀਆਂ ਦਾ ਸੀਜ਼ਨ ਸੋ ਤੋਂ ਲੰਬਾ ਹੁੰਦਾ ਤਾਂ ਇਨਸੂਲੇਸ਼ਨ ਜਿਹੜੀ ਹੈਗੀ ਆ ਉਹ ਅੱਛੀ ਹੈ ਜਿਵੇਂ ਕਰਕੇ ਕਿ ਅੰਦਰ ਤਪੇਸ਼ ਪਰ ਗਰਮੀ ਜਿਹੜੀ ਹੈਗੀ ਉਹ ਘੱਟ ਲੱਗਦੀ ਹੈ ਜੋ ਹਮੇਸ਼ਾ ਸਾਨੂੰ ਲੋਕਣੇ ਦੱਸਦੇ ਨੇ ਪਿੱਛੇ ਜੇ ਇੱਕ ਫੇਰ ਰੋਲਾ ਪੈ ਗਿਆ ਸੀ ਜਿਕੇ ਪਾਣੀ ਛੱਡਿਆ ਗਿਆ ਵਾ ਲੋਕਾਂ ਦੇ ਵਿੱਚ ਪੇਂ ਟੈਸ਼ਨ ਸੀ ਕੋਈ ਇਦਾਂ ਦੀ ਫਰਦਰ ਕੋਈ ਇਨਫੋਰਮੇਸ਼ਨ ਹੈਗੀ ਜਿਹੜੀ ਕੋਈ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਉਹਦੇ ਵਿੱਚ ਇਹੀ ਹੈ ਜੀ ਕਿ ਉਹ ਜਿਹੜਾ ਇੱਕ ਸਾਡੇ ਕੋਲ ਪ੍ਰੈਡਿਕਸ਼ਨ ਸੀਗੀਆਂ ਵੈਦਰ ਡਿਪਾਰਟਮੈਂਟ ਦੀ ਆਈਐਮਡੀ ਵੱਲੋਂ ਸੀਗੀਆਂ ਜੀ ਇਹ ਜਿਹੜੇ ਕੈਸ਼ਮੇਨ ਏਰੀਆਜ਼ ਨੇ ਬਿਆਸ ਦੇ ਰਾਵੀ ਦੇ ਹੋਲਿਵਰ ਸਿਸਟਮਸ ਦੇ ਜ਼ੇਲਾ ਅਮਰਸਰ ਦੇ ਵਿੱਚ ਸਾਨੂੰ ਵਿਆਸ ਤੇ ਰਾਵੀ ਰਿਵਰ ਸਿਸਟਮ ਤੋਂ ਜ਼ਿਆਦਾ ਇੰਪੋਰਟੈਂਟ ਨੇ ਉਹਨਾਂ ਕੈਚਮੈਂਟ ਏਰੀਆਜ਼ ਦੇ ਵਿੱਚ ਜਿਹੜਾ ਸੀਗਾ ਵਾਏਸੀਪੀ ਉੱਥੇ ਬਾਰਿਸ਼ ਜ਼ਿਆਦਾ ਪੈਣ ਦੀ ਸੰਭਾਵਨਾ ਹੈ ਔਰ ਜੇ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਅਸੀਂ ਉਹਦੇ ਵਾਸਤੇ ਕੁਝ ਜਿਹੜੇ ਹੈਗੇ ਲੋਕੀਂ ਦੇ ਉਪਰਾਲੇ ਉਹ ਅਮਲ ਚ ਪਹਿਲੇ ਲੈ ਲਈ। ਹਾਂ। ਥੈਂਕਫੁਲੀ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ। ਸੱਤ ਤਰੀਕ ਦੀ ਬਾਰਿਸ਼ ਪ੍ਰੈਡਿਕਸ਼ਨ ਕਾਫੀ ਸੀ। ਚੀਜ਼ ਸਾਬਿਤ ਹੋ ਗਈ। ਅੱਜ 11 ਤਰੀਕ ਤੋ ਉਹ ਜਿਹੜੀ ਬਾਰਿਸ਼ ਜਿਹੜੀ ਸੰਭਾਵਿਤ ਬਾਰਿਸ਼ ਸੀ ਮੇਰੇ ਅਸਲ ਵਿੱਚ ਉਹ ਨਹੀਂ ਪਰਦਰਤ ਨਹੀਂ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਆਈਐਮਡੀ ਦੀ ਪ੍ਰੈਡਿਕਸ਼ਨਸ ਹੈਗੀਆਂ ਵੈਦਰ ਪੈਟਰਨਸ ਨੇ ਜਿਹੜੇ ਉਹ ਚੇਂਜ ਹੁੰਦੇ ਰਹਿੰਦੇ ਨੇ ਜਿਹੜੇ ਉਹ ਬੜਾ ਵੱਡਾ ਇੱਕ ਸਿਸਟਮ ਹੈਗਾ ਜੀਓਗ੍ਰਾਫੀਕਲ ਜਿਹਦੇ ਜਿਹੜੇ ਵੈਸਟਰਨ ਡੇਸਰਵਨਸਸ ਹੋਣੀ ਆ ਬਹੁਤ many other ਫੈਕਟਰਸ ਉਹਨਾਂ ਕਰਕੇ ਜਿਹੜੀ ਇਹ ਇਹ ਚੀਜ਼ਾਂ ਚੇਂਜ ਹੋ ਰਹੀਆਂ ਗਵਰਨਮੈਂਟ ਦੀ ਕੋਈ ਹੈਗੀ ਹੈ ਕਲਕੀਤਾ ٹرسٹ ਨੂੰ ਫਾਈਨੈਂਸ਼ਲੀ ਵਗੈਰਾ ਕੁਝ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਇਹ ਜਿਵੇਂ ਇੱਕ ਸਿਵਲ ਸੁਸਾਇਟੀ ਵੱਲੋਂ ਜਿਹੜਾ ਪਿਚਨ ਕੀਤਾ ਜਾਂਦਾ ਹੈ ਜਿਵੇਂ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਿਸ਼ਨ ਚੜ੍ਹਦੀ ਕਲਾ ਇਸੇ ਮੰਤਵ ਦੇ ਨਾਲ ਲਾਂਚ ਕੀਤਾ ਸੀ ਜਿਲ੍ਹਾ ਪ੍ਰਸ਼ਾਸਨ ਵੱਲੋਂ ਜਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਦੇਖਰੇਕ ਵਿੱਚ ਸਾਂਝਾ ਉਪਰਾਲਾ ਜਿਹੜਾ ਸਾਂਝਾ ਉਪਰਾਲਾ ਛੜਕੀ ਕਲਾ ਦੇ ਨਾਲ ਉਹ ਐਸੇ ਕਰਕੇ ਲਾਂਚ ਕੀਤਾ ਸੀ ਤੋਂ ਸੋ ਦੈਟ ਕਿ ਜਿਹੜੀਆਂ ਓਵਰ ਐਂਡ ਅਬਵ ਫੈਸਿਲਿਟੀਆਂ ਜਿਹੜੀਆਂ ਸਰਕਾਰ ਤਾਂ ਦੇ ਹੀ ਰਹੀ ਸਰਕਾਰ ਆਪਣੇ ਵੱਲੋਂ ਦੀ ਸਾਰਾ ਕੁਝ ਕਰ ਰਹੀ ਹੈ ਪਰ ਜੇ ਓਵਰ ਐਂਡ ਅਬਵ ਕੋਈ ਆ ਕੇ ਨਾਲ ਮੁੰਡੇ ਨਾਲ ਮੋਟਾ ਮਲਾ ਕੇ ਕੁਝ ਦੇਣਾ ਚਾਹੁੰਦਾ ਤੇ ਜੀ ਐਜ਼ ਅ ਹਿਊਮਨ ਪਰਸਨਲੀ ਕਿਵੇਂ ਵੇਖ ਰਿਹਾ ਬੜੂ ਸਾਹਿਬ ਦੇ ਇੱਕ ਪ੍ਰਸ਼ਾਸਨ ਨੂੰ ਆਪਾਂ ਪਿੱਛੇ ਰੱਖ ਕੇ ਐਜ਼ ਅ ਹਿਊਮਨ ਪਰਸਨਲੀ ਬੜੂ ਸਾਹਿਬ ਦੀ ਸੰਸਥਾ ਦੇ ਕਾਰਜ ਨੂੰ ਕਿਵੇਂ ਸੋ ਇਨਾਂ ਦਾ ਜੀ ਜਿਹੜਾ ਪਰਸਨਲ ਟੱਚ ਹੈ ਬੜੂ ਸਾਹਿਬ ਦਾ ਉਹ ਬੜਾ ਅੱਛਾ ਉਹ 휴ਮੈਨਿਟੇਰੀਅਨ ਲੈਵਲ ਤੇ ਜਿਵੇਂ ਇਹ ਦਿਲ ਨਾਲ ਕਨੈਕਟ ਕਰਦੇ ਨੇ ਜੀ ਇਹ ਨਹੀਂ ਕਿ ਮੇਰੇ ਨਾਲ खड़े ਨੇ ਬਾਬਾ ਜੀ ਤਾਂ ਇਹ ਨਹੀਂ ਕਿ ਵੀ ਅਸੀਂ ਇਹਨਾਂ ਨੂੰ ਕੁਝ ਕਵਾਂਗੇ ਫੋਰਸ ਕੀਤਾ ਜਾ ਰਿਹਾ ਹੈ ਖੁਦ ਅੱਗੇ ਆ ਕੇ ਕਹਿੰਦੇ ਨੇ ਕਿ ਜੀ ਦੱਸੋ ਅਸੀਂ ਕੀ ਕਰ ਸਕਦੇ ਬੜੀ ਸ਼ਲਾਘਾ ਇਹ ਹੁੰਦਾ ਹੈ ਜੀ ਇਨ ਫਿਊਚਰ ਟੱਚ ਅਪ ਦੇ ਵਿੱਚ ਕੀ ਬੇਨਤੀ ਕਰਨਾ ਚਾਹੁੰਦੇ ਬਾਬਾ ਜੀ ਇਹ ਤੁਹਾਨੂੰ ਲੱਗ ਰਿਹਾ ਵੀ ਹੋਰ ਜਿਹੜੀਆਂ ਕਿਉਂਕਿ ਹਜਾ ਬੜੀ ਲੋਡ ਦੇ ਅਨੁਸਾਰ ਜਿੱਥੇ ਸਾਨੂੰ ਲੋਡ ਲੱਗੇਗੀ ਉੱਥੇ ਅਸੀਂ ਫਿਰ ਬਾਬਾ ਜੀ ਨੂੰ Thank okay. okay. you.